10 ਦਿਨ ਪਹਿਲਾਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋਏ ਫੌਜ ਦੀ ਇੱਕ FOD unit ਦੇ ਹਵਲਦਾਰ ਮਲਕੀਤ ਸਿੰਘ ਦੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਵਿੱਕੀ ਦੀ ਪ੍ਰਧਾਨਗੀ ਹੇਠ ਕਲਾਨੌਰ ਕਸਬੇ ਦੀ ਦਾਣਾ ਮੰਡੀ ਵਿਖੇ ਹੋਇਆ, ਜਿਸ ਵਿੱਚ ਸੇਵਾ ਮੁਕਤ ਲੈਫਟੀਨੈਂਟ ਜਨਰਲ JS Dhillon ਅਤੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ। ਸਭ ਤੋਂ ਪਹਿਲਾਂ ਰਾਗੀ ਜਥੇ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਵੈਰਾਗੀ ਕੀਰਤਨ ਕਰਕੇ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਸਮਾਗਮ ਨੂੰ ਸੰਬੋਧਨ ਕਰਦਿਆਂ ਲੈਫਟੀਨੈਂਟ ਜਨਰਲ JS Dhillon ਨੇ ਕਿਹਾ ਕਿ punjab ਸੂਰਬੀਰਾਂ ਦੀ ਧਰਤੀ ਹੈ, ਜਿਸ ਦੇ ਹਰ ਕਣ ਵਿੱਚ ਕੁਰਬਾਨੀ ਦਾ ਜਜ਼ਬਾ ਹੈ। ਜਦੋਂ ਵੀ ਦੇਸ਼ ਦੀ ਸੁਰੱਖਿਆ ਨੂੰ ਕੋਈ ਵੀ ਖਤਰਾ ਪੈਦਾ ਹੋਇਆ ਤਾਂ ਇਸ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖਣ ਲਈ ਇਸ ਦੇ ਬਹਾਦਰ ਸੈਨਿਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਹਨ। ਉਨ੍ਹਾਂ ਕਿਹਾ ਕਿ ਫੌਜ ਵਿੱਚ ਭਰਤੀ ਹੋਣਾ ਕੋਈ ਨੌਕਰੀ ਨਹੀਂ, ਸਗੋਂ ਦੇਸ਼ ਦੀ ਸੇਵਾ ਦਾ ਸਭ ਤੋਂ ਵਧੀਆ ਸਾਧਨ ਹੈ। ਜਨਰਲ ਢਿੱਲੋਂ ਨੇ ਕਿਹਾ ਕਿ ਉਨ੍ਹਾਂ ਦੀਆਂ ਪਿਛਲੀਆਂ ਚਾਰ ਪੀੜ੍ਹੀਆਂ ਫੌਜ ਵਿੱਚ ਰਹੀਆਂ ਹਨ ਅਤੇ ਇਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਮੈਂ ਇਸ ਸੰਸਥਾ ਦਾ ਹਿੱਸਾ ਰਿਹਾ ਹਾਂ। ਉੱਥੇ ਹੀ ਕੁੰਵਰ ਰਵਿੰਦਰ ਵਿੱਕੀ ਨੇ ਕਿਹਾ ਕਿ ਹਰ ਫੌਜੀ ਦੀ ਜ਼ਿੰਦਗੀ ਦੇਸ਼ ਲਈ ਹੈ, ਪਰ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ, ਕਿਉਂਕਿ ਸ਼ਹੀਦ ਦੀ 5 ਸਾਲ ਦੀ ਲੜਕੀ ਵੀ ਹੈ। ਸ਼ਹੀਦ ਪਰਿਵਾਰ ਸੁਰੱਖਿਆ ਪਰਿਸ਼ਦ ਸ਼ਹੀਦ ਦੇ ਪਰਿਵਾਰ ਨੂੰ ਉਸ ਦੇ ਹੱਕ ਦਿਲਾਉਣ ਲਈ ਹਰ ਸਮੇਂ ਉਸ ਦੇ ਨਾਲ ਖੜ੍ਹਾ ਰਹੇਗਾ।
10 ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਪਟਨ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ। ਹੌਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਉਹ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਦੇਵਤਾ ਵੀ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਤ ਫੁੱਲਾਂ ਫੁੱਲ ਭੇਟ ਕਰਦਾ। ਜ਼ੋਰ ਦੀ।
ਬਹੁਤ ਦੁੱਖ ਭਰੀ ਗੱਲ ਹੈ। ਅਸੀਂ ਪਰਿਵਾਰ ਨੂੰ ਮਿਲੇ ਹਾਂ ਕਿ ਛੋਟੀ ਜਿਹੀ ਬੱਚੀ ਹੈ, ਬਿਰਧ ਮਾਤਾ ਜੀ ਹੈਗੇ ਆ ਔਰ ਯੰਗ ਉਹਨਾਂ ਦੀ ਲਾਈਫ ਹੈ, ਬਟ ਜੋ ਸ਼ਹੀਦ ਸੈਨਿਕ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਣ ਦਿਲਵਾਇਆ, ਤੇ ਕੁੰਵਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ, ਨਹੀਂ ਤੇ ਏਡੀ ਦੂਰੋਂ ਆਉਣਾ, ਉੱਧਰ ਵੀ ਬੜੇ ਫੰਕਸ਼ਨ ਹੁੰਦੇ ਆ, ਤੇ ਆ ਕੇ ਫਿਰ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ। ਇੰਨਾ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈ, ਤੇ ਅਸੀਂ ਸਾਰੇ ਉਹਨਾਂ ਦੇ ਦੁੱਖ ਸ਼ਾਮਲ ਹੈ। ਤੇ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਹਾਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ 'ਚ, ਬਟ ਇਸੇ ਸਰਕਾਰ 'ਚ ਐਟਲੀਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ, ਤੇ ਚਲੋ ਉਹ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਥੇ ਜਿੱਥੋਂ ਕਰਕੇ, because ਜਿਹੜਾ ਮਤਲਬ ਕੇਸ ਹੈਗਾ ਹੀ ਆ ਉਹਦੇ ਨੌਲੇਜ ਦਾ। ਬ੍ਰਿਗੇਡੀਅਰ ਢਿੱਲੋਂ ਸਾਹਿਬ ਨੇ ਜੋ ਸੈਨਿਕ ਵੈਲਫੇਅਰ ਦੇ ਡਾਇਰੈਕਟਰ ਹੈ, ਉਹਨੇ 1 ਲੱਖ ਦਾ ਚੈੱਕ ਭੇਜਿਆ। ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ, ਸਾਨੂੰ ਪਤਾ ਹੈ ਇਹ ਦੁੱਖ ਹੈ, ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੋਈ ਗੇਟ ਬਣਾਉਣਾ, ਸਕੂਲ ਦਾ ਨਾਂ ਰੱਖਣਾ, ਉਹ ਜਲਦੀ ਜਲਦੀ ਹੋਏਗਾ। ਸਾਡਾ ਇੱਕ ਵਾਰ ਫਿਰ ਸਾਰੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ 6 ਸਾਲ ਦੀ ਬੱਚੀ ਵਾਸਤੇ। ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਤੇ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜੀਂਦੇ ਹਾਂ, ਕਿਉਂਕਿ ਇਹ ਸਾਡਾ ਬਹੁਤ ਵੱਡਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਉਹ ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ।
ਇਹੋ ਜਗ ਤੂੰ ਏ ਆਪ ਲਿਆ ਤੇਰੇ ਵਿਚਾਰ ਮਨ ਕਾ ਵਿਸਾਰਿਓ, ਰਾਮ ਨਾਮ ਮਨ ਕਾ ਵਿਸਾਰਿਓ। ਆਪ ਜਾਣੈ ਅੰਧਾ ਅੰਧ ਕਮਾਏ, ਸਭ ਕਿਛ ਹੁਕਮੇ।
ਜੋ ਵੀ ਮੁਆਵਜ਼ਾ ਬਣਦਾ 1 ਕਰੋੜ ਜਾਂ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਾ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੜੇ ਅਦਬ ਨਾਲ ਜੁੜ ਬੇਨਤੀ ਗੁਰੂ।
ਜੋ ਕੁਝ ਦਿਨ ਪਹਿਲਾਂ ਦੇਸ਼ ਵਾਸਤੇ
ਸਮਾਜ ਜੋ ਕਿ ਇੱਕ ਇੱਕ ਕਣ ਸ਼ਹੀਦਾਂ ਦੇ ਕਤਰੇ ਨਾਲ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਹਾਂਜੀ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਜੀ, ਸ਼ੋਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।